ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਏ ਮੋਟਰ ਤੇ ਫਿਰ ਸ਼ਾਮ ਦੇ ਟਾਈਮ, ਤੇ ਮੈਂ ਗੇੜਾ ਸ਼ੇੜਾ ਮਾਰ ਆਈਏ। ਮਟਰ ਟੁੱਟ ਗਏ ਆ। ਇੱਧਰ ਚਾਚਾ ਸਾਡਾ ਡਿਆ ਕਣਕ ਬੀਜਣ। ਆਹ ਸਾਡਾ ਸਮਰ ਆਉਣ ਡਿਆ ਮੋਟਰਸਾਈਕਲ ਚਲਾ ਕੇ। ਮੋਟਰਸਾਈਕਲ ਨੂੰ ਹੱਥ ਪਾਉਣ ਡਿਆ ਪਿਆ ਮੁੰਡਾ ਹੁਣ, ਪੂਰਾ ਭਜਾਈ ਜਾਂਦਾ ਜੀ ਜ਼ੋਰਾਂ ਸ਼ੋਰਾਂ ਦੀ। ਆਹ ਉਹਨੂੰ ਲੈ ਕੇ ਚੱਲਦੇ ਅੱਗੇ।
ਆਹ ਹੁਣ 200 ਰੁਪਏ ਦੀ ਮਸ਼ੀਨ ਲੈ ਕੇ ਭੈਣ ਕਣਕ ਚੀਰ ਲੈਣੀ ਆ। ਹੁਣ 1500 ਰੁਪਇਆ ਮੰਗਣ ਡੇ ਸਾਲੇ।
ਸੁਪਰ ਸੀਡਰ ਵਾਲੇ?
ਆਹੋ।
ਇਹ ਕਿੱਥੋਂ ਲਿਆਂਦੀ?
ਇਹ ਸਾਡੇ ਕਿਰਾਏ ਤੇ ਲਿਆਂਦੀ ਆ। ਅੱਛਾ। 200 ਰੁਪਇਆ ਘੰਟਾ। ਇਹ 500 ਨੂੰ ਕਣਕ ਚੀਰ ਲੈਣੀ ਅਸੀਂ।
ਇਹ ਤੇ ਗੱਲ ਹੈ।
2.5 ਕਿੱਲੇ।
ਅੱਛਾ। ਚੱਲ ਬਸ ਕਰ ਹੁਣ।
ਅਭੀ ਕਿਹੜੇ ਪੀਣੇ ਭੈਣ ਕਿਹੜੀ ਮਟਰ ਲਾਮ ਲੱਗੀ ਹੈ।
ਬਸ ਕਰ। ਚਪੇੜਾਂ ਖਾਏਗਾ, ਇੰਨਾ ਭਜਾਈ ਜਾਂਦਾ ਤੂੰ।
ਮਰ ਗਈ ਮੂਵੀ ਤੇਰੀ?
ਗਰਮੀ ਦਾ ਕਰਕੇ ਇੱਧਰ।
ਉਹਦਾ ਲੱਗਿਆ ਪੈਂਦੀ ਮਾੜੀ ਮੋਟੀ ਤੇ ਮੁੜ ਕੇ ਤੋੜ ਲੱਗਿਆ ਗਰਮੀ ਨਹੀਂ ਹੁੰਦੀ।
ਮਟਰ ਵਧੀਆ ਸੀ ਉਦਾਂ ਪਹਿਲਾਂ ਲੱਗਦਾ।
ਜੋ ਕੰਮ ਨੱਪਿਆ ਭੈਣ ਚੋ, ਆਹ ਲਾਗੇ ਤੇਰੇ ਵੇਖ ਲੈ, ਵਾਗੀ ਤੇਰੇ ਭਰ ਕੇ।
ਕਿਹੜੇ? ਲਓ ਜੀ, ਆਪਾਂ ਪਹੁੰਚ ਗਏ ਮੋਟਰ ਆਪਣੀ ਤੇ। ਤੇ ਹੁਣ ਫਿਰ ਸਮਰ ਵੀ ਆ ਗਿਆ ਵਾ। ਚਲੋ ਮੋਟਰਸਾਈਕਲ ਚਲਾ ਕੇ ਹੁਣ ਆਪਾਂ ਘਰ ਨੂੰ ਚੱਲਦੇ ਆਂ। ਇਹ ਕਿੰਨੇ ਦਿਨਾਂ ਕਹਿਣਾ ਮੈਂ ਮੋਟਰਸਾਈਕਲ ਚਲਾਉਣਾ, ਮੋਟਰਸਾਈਕਲ ਚਲਾਉਣਾ। ਮੈਂ ਕਿਹਾ ਚੱਲ ਆ, ਤੇਰੇ ਨਾਲ ਚੱਲਦੇ ਆਂ ਜੀ। ਇੱਥੇ ਭਾਈ ਥੋੜ੍ਹੀ ਆਹ ਸਾਡੇ ਮਨਦੀਪ ਸਿੰਘ ਨੂੰ ਕਿਹਾ ਸੀ ਵੀ ਦਰਵਾਜ਼ਾ ਲਾ ਦੇ, ਸਾਲ ਹੋ ਚੱਲਿਆ ਇਹਨੇ ਪਿਓ ਦੇ ਪੁੱਤ ਨੇ ਦਰਵਾਜ਼ਾ ਨਹੀਂ ਲਾਇਆ। ਆਹ ਸਾਡਾ ਸਮਰਪ੍ਰੀਤ ਸਿੰਘ। ਚੱਲੀਏ? ਹੈਂ?